ਮੈਂ ਤੁਹਾਡਾ ਆਪਣਾ Khosa pb30। ਤੇ ਅੱਜ ਆਏ ਆਪਾਂ ਮਲੋਟ ਗੁਰੂ ਨਾਨਕ ਟਰੈਕਟਰਸ ਤੇ ਬਈ, ਤੇ ਅੱਜ ਆਪਾਂ ਦਿਖਾਵਾਂਗੇ ਤੁਹਾਨੂੰ ਟਰੈਕਟਰ ਵਿਦ ਰੇਟ ਆਪਾਂ ਦਿਖਾਉਣੀ ਹੈ ਤੁਹਾਨੂੰ, ਮਿਲਾਵਾਂਗੇ ਪੂਰਾ ਤੁਹਾਨੂੰ ਬਈ। ਟਰੈਕਟਰ ਵਗੈਰਾ ਵੇਖਣੇ ਬਾਈ ਕੋਲ ਕਿਹੜੇ ਕਿਹੜੇ ਟਰੈਕਟਰ ਖੜੇ ਆ। ਸਾਰਿਆਂ ਨਾਲੋਂ ਪਹਿਲਾਂ ਦਿਖਾ ਰਹੇ ਆ ਬਈ ਆਪਾਂ ਸੋਨਾਲੀਕਾ DI 50। ਦੇਖੋ ਵੀ ਲੁੱਕ ਬਹੁਤ ਹੀ ਜ਼ਿਆਦਾ ਨਵਾਂ ਟਰੈਕਟਰ ਪਿਆ ਬਈ, ਤੇ ਟਾਇਰ ਵੀ ਬਈ ਜਮਾਂ ਨਵੇਂ ਆ ਦੇਖੋ, ਤੇ ਅਗਲੇ ਟਾਇਰ ਵੀ ਫੁੱਲ ਨਵੇਂ ਆ ਬਈ, ਠੀਕ ਆ। ਤੇ 2018 ਮਾਡਲ ਆ ਬਈ, 4,75,000 ਡਿਮਾਂਡ ਆ ਬਈ। ਕਿਆ ਬਾਤ ਹੀ ਆ ਬਈ ਟਰੈਕਟਰ ਤਾਂ। ਬਾਕੀ ਵੀ ਜਿਹੜੀ ਆਪਣਾ ਕੋਈ ਵੀਡੀਓ ਵੇਖ ਕੇ ਬਾਈ ਨੂੰ ਫੋਨ ਕਰੂਗਾ ਜਾਂ ਟਰੈਕਟਰ ਲਊਗਾ ਤੇ ਉਹਦਾ ਮਾਣ ਤਾਨ ਜ਼ਰੂਰ ਕੀਤਾ ਜਾਊਗਾ, ਤੇ ਬਾਈਆਂ ਕੋਲੇ ਲੋਨ ਦੀ ਵੀ ਸੁਵਿਧਾ ਹੈਗੀ ਆ ਬਈ। ਉਸ ਤੋਂ ਅਗਲਾ ਟਰੈਕਟਰ ਹੈਗਾ ਬਈ DI 750। ਦੇਖੋ ਵੀ ਅਗਲੇ ਟਾਇਰ ਫੁੱਲ ਨਵੇਂ ਆ, ਮਗਰਲੇ ਟਾਇਰ ਵੀ ਮੈਨੂੰ 90 ਪਲੱਸ ਹੀ ਆ ਬਈ। ਕਿਆ ਬਾਤ ਆ ਬਈ। 2014 ਮਾਡਲ ਆ, 4,65,000 ਡਿਮਾਂਡ ਆ ਬਾਈ ਇਹਦੀ। ਉਸ ਤੋਂ ਅਗਲਾ ਟਰੈਕਟਰ ਹੈਗਾ ਵੀ ਫਾਰਮ ਟਰੱਕ 60। ਦੇਖੋ ਅਗਲੇ ਮੱਡ ਗਾਰਡ ਨਾਲ ਆ ਬਈ। 2011 ਮਾਡਲ ਆ, 3,65,000 ਡਿਮਾਂਡ ਆ ਬਈ। ਦੇਖੋ ਵੀ ਲੁੱਕ ਟਰੈਕਟਰ ਦੀ। ਉਸ ਤੋਂ ਅਗਲਾ ਟਰੈਕਟਰ ਹੈਗਾ ਬਾਈ ਮਹਿੰਦਰਾ 275 DI। Tyre ਬਈ ਇਹਦੇ ਵੀ ਜਮਾਂ ਨਵੇਂ ਆ, ਤੇ 2007 ਮਾਡਲ ਆ, ਤੇ 2,30,000 ਡਿਮਾਂਡ ਆ ਬਈ ਇਹਦੀ। ਦੇਖੋ ਵੀ ਲੁੱਕ। ਉਸ ਤੋਂ ਅੱਗੇ ਆ ਗਿਆ 855 ਬਈ, 2006 ਮਾਡਲ ਟਰੈਕਟਰ ਬਈ, ਇਹ ਵੀ ਬਹੁਤ ਨਵਾਂ, ਅੱਗੇ ਲਾਈਟਾਂ ਲੂਟਾਂ ਬਹੁਤ ਸੋਹਣੀਆਂ ਲੱਗੀਆਂ ਬਈ। 2006 ਮਾਡਲ, 3,10,000 ਡਿਮਾਂਡ ਆ ਬਈ ਇਹਦੀ। ਉਸ ਤੋਂ ਅੱਗੇ ਟਰੈਕਟਰ ਆ ਗਿਆ ਵੀਰੇ ਸਵਰਾਜ 744 FE। ਦੇਖੋ ਵੀ ਟਾਇਰ ਇਹਦੇ ਵੀ ਅਗਲੇ ਪਏ ਮੰਨ ਕੇ ਚੱਲੋ 60 ਤੋਂ 70% ਤੇ ਮਗਰਲੇ ਹੈਗੇ 80% ਬਈ। ਬਾਕੀ ਵੀ ਦੇਖੋ ਟਰੈਕਟਰ ਦੀ ਲੁੱਕ ਬਹੁਤ ਹੀ ਜ਼ਿਆਦਾ ਸਾਫ਼ ਆ।
ਇਹ ਹੈਗਾ 2004 ਮਾਡਲ ਤੇ 2,85,000 ਡਿਮਾਂਡ ਆ ਬਈ ਇਹਦੀ। ਹੈਗਾ ਫਾਰਮ ਟਰੈਕ ਬਾਈ, 2001 ਮਾਡਲ। ਦੇਖੋ ਵੀ ਟਰੈਕਟਰ ਦੀ ਲੁੱਕ। ਹੈਗਾ 45 ਬਾਈ, 2001 ਮਾਡਲ, 1,55,000 ਡਿਮਾਂਡ ਆ ਬਾਈ ਟਰੈਕਟਰ ਦੀ। ਉਸ ਤੋਂ ਅੱਗੇ ਆ ਗਿਆ ਵੀ ਸੋਨਾਲੀਕਾ DI 745। Tractor ਬਹੁਤ ਹੀ ਜ਼ਿਆਦਾ ਨਵਾਂ ਵੀ ਟਰੈਕਟਰ ਇਹ ਤਾਂ। ਇਹ ਹੈਗਾ 2019 ਮਾਡਲ ਆ ਬਾਈ ਤੇ ਟਾਇਰ ਦੇਖੋ ਜਮਾਂ ਨਵੇਂ ਆ ਬਾਈ ਇਹਦੇ। ਮਗਰਲੇ ਟਾਇਰ ਹੈਗਾ 14 9 ਦੇ 28 ਦੇ। ਹੈਗਾ ਸਿਕੰਦਰ ਬਾਈ 50 ਕੈਟਾਗਰੀ ਦੇ ਵਿੱਚ। ਇਹਦੀ ਡਿਮਾਂਡ ਹੈਗੀ 4,85,000 ਰੁਪਈਆ। ਕਿਆ ਬਾਤ ਹੀ ਹੈ ਵੀ ਲੁੱਕ ਇਹਦੀ ਵੀ। ਅੱਗੇ ਆ ਗਿਆ ਵੀਰੇ ਫਾਰਮ ਟਰੱਕ 35 ਚੈਂਪੀਅਨ ਵਾਲਾ। ਬੰਪਰ ਵੇਖੋ, ਲੁੱਕ ਵੇਖੋ ਟਰੈਕਟਰ ਦੀ ਵੀ। 2 ਲੱਖ ਪੰਜ ਇਹਦੀ ਹੈਗੀ ਵੀਰੇ, 2005 ਮਾਡਲ ਆ ਇਹ ਤੇ 1,75,000 ਡਿਮਾਂਡ ਆ ਬਈ। ਉਸ ਤੋਂ ਅੱਗੇ ਆ ਗਿਆ ਵੀਰੇ DI 35 Sonalika. ਇਹ ਦੇਖੋ ਵੀ ਬਹੁਤ ਹੀ ਜ਼ਿਆਦਾ ਨਵਾਂ ਟਰੈਕਟਰ ਹੈ ਇਹ। ਇਹ ਹੈਗਾ 2015 ਮਾਡਲ ਆ। ਟਾਇਰ ਇਹਦੇ ਵੀ ਨਵੇਂ ਪਏ ਆ ਬਈ। ਇਹ 2015 ਮਾਡਲ, 3,80,000 ਡਿਮਾਂਡ ਆ। ਬਾਕੀ ਬਾਈਆਂ ਨੇ ਮਾਣ ਤਾਨ ਬਾਈ ਜ਼ਰੂਰ ਕੀਤਾ ਜਾਊਗਾ। ਉਸ ਤੋਂ ਅੱਗੇ ਆ ਗਿਆ ਬਾਈ DI 60 international, 2012 model ਆ ਬਈ।
ਜਾਂ ਫਿਰ ਆ ਜਾ, ਇੱਥੋਂ ਆਈ ਚੱਲ ਵੜਦੇ।
2012 ਮਾਡਲ ਬਈ, 3.5 ਲੱਖ ਰੁਪਏ ਡਿਮਾਂਡ ਆ ਬਈ ਇਹਦੀ। ਬਾਕੀ ਇਹ ਵੀ PB number ਆ। ਤੇ ਬਾਕੀ ਬਾਈ ਬਾਈਆਂ ਕੋਲੇ ਫੁੱਲ ਸੁਵਿਧਾ ਲੋਨ ਵਗੈਰਾ ਦੀ ਤੇ ਬਾਕੀ ਮਾਣ ਤਾਣ ਵੀ ਕੀਤਾ ਜਾਊਗਾ, ਠੀਕ ਆ। ਬਾਕੀ ਬਾਈਆਂ ਨਾਲ ਗੱਲਬਾਤ ਕਰਾਵਾਂਗੇ। ਦੇਖੋ ਵੀ ਲੁੱਕ ਟਰੈਕਟਰਾਂ ਦੀ। ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ Khosa pb30 ਤੇ ਅੱਜ ਆਪਾਂ ਆਏ ਹਾਂ ਬਾਈ ਮਲੋਟ। ਤੇ ਤੁਹਾਨੂੰ ਪਤਾ ਆਪਾਂ ਅੱਜ ਕੱਲ੍ਹ ਸੇਲ ਵਾਲੇ ਟਰੈਕਟਰ ਦਿਖਾ ਰਹੇ ਹਾਂ ਤੇ ਬਾਈਆਂ ਕੋਲੇ ਪਹੁੰਚੇ ਸੀ ਤੇ ਬਾਈਆਂ ਨਾਲ ਮਿਲਾਉਣੇ ਆ ਤੁਹਾਨੂੰ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਬਾਈ ਜੀ, ਟਰੈਕਟਰ ਫਿਰ ਕਿੰਨਾ ਕੁ ਚਿਰ ਹੋ ਗਿਆ ਆਪਾਂ ਟਰੈਕਟਰ ਦੀ ਲਾਈਨ ਦੇ ਵਿੱਚ ਕੰਮ ਕਰਦੇ ਨੂੰ ਆਪਾਂ ਨੂੰ?
ਇਹ ਜੀ ਪਹਿਲਾਂ ਫਾਦਰ ਸਾਹਿਬ ਸੀ ਜੀ 1999-90 ਦੇ ਵਿੱਚ।
ਠੀਕ ਹੈ ਜੀ।
ਉਸ ਤੋਂ ਬਾਅਦ ਹੁਣ 2014-15 ਤੋਂ ਆਪਾਂ ਇਸ ਲਾਈਨ ਦੇ ਵਿੱਚ ਹਾਂ।
ਠੀਕ ਹੈ ਜੀ। ਮਤਲਬ ਇਹ ਆਪਾਂ ਜਿਵੇਂ ਹੁਣ ਅੱਜ ਕੱਲ੍ਹ ਠੀਕ ਆ ਵੀ ਮੰਡੀਆਂ ਵੀ ਲੱਗਦੀਆਂ, ਪਰ ਆਪਣਾ ਜਿਵੇਂ ਦੁਕਾਨਦਾਰੀ ਦਾ ਵੀ ਅੱਜ ਕੱਲ੍ਹ ਸਟਾਈਲ ਬਦਲ ਗਿਆ, ਵੈਸੇ ਦੁਕਾਨਾਂ ਤੋਂ ਹੱਟੀਆਂ ਤੋਂ ਮਾਲ ਬਣ ਗਏ ਉਹਦੇ ਵਾਂਗੂ, ਹਨਾ। ਤੇ ਜਿਵੇਂ ਆਪਾਂ ਅੱਜ ਕੱਲ੍ਹ ਟਰੈਕਟਰਾਂ ਦੀ ਇੱਥੇ ਸੁਵਿਧਾ ਮਿਲ ਜਾਂਦੀ ਹੈ, ਜਿਵੇਂ ਕੋਈ ਕਸਟਮਰ ਆਉਂਦਾ ਤੁਹਾਡੇ ਕੋਲੇ, ਉਹਦੇ ਨਾਲ ਜਿਵੇਂ ਆਪਾਂ ਦੁਕਾਨ ਬਣੀ, ਜੇ ਕੱਲ੍ਹ ਨੂੰ ਕੋਈ ਵੀ ਦਿੱਕਤ ਆਵੇ ਬੰਦਾ ਤੁਹਾਡੇ ਕੋਲੇ ਵੈਸੇ ਪੁੱਛ ਵੀ ਸਕਦਾ, ਜਾਂ ਸਾਰੀ ਮਤਲਬ ਉਹਦੇ ਨਾਲ ਜਿਵੇਂ ਦੁਕਾਨਦਾਰੀ ਦੇ ਵਿੱਚ ਜਿਵੇਂ ਉਸ ਕਰਕੇ ਪੈ ਗਿਆ, ਜਿਵੇਂ ਮੇਰੇ ਹਿਸਾਬ ਨਾਲ ਤਾਂ ਬਈ ਇਹ ਰਿਵਿਊ ਆ, ਹਨਾ। ਤੇ ਬਾਕੀ ਬਈ ਆਪਦਾ ਸਾਰਿਆਂ ਨਾਲੋਂ ਪਹਿਲਾਂ ਐਡਰੈਸ ਦੱਸੋ ਬਈ, ਆਪਣਾ ਕਿਹੜੀ ਨਾਂ ਤੇ ਫਾਰਮ ਆ ਬਈ?
ਇਹ ਆਪਣਾ ਗੁਰੂ ਨਾਨਕ ਟਰੈਕਟਰ ਦੇ ਨਾਂ ਤੇ ਹੈ ਜੀ, ਮਲੋਟ ਦੇ ਵਿੱਚ ਬਠਿੰਡਾ ਰੋਡ ਦੇ ਉੱਪਰ, ਨਾਲ ਮਹਿੰਦਰਾ ਕੰਪਨੀ ਹੈ ਜੀ।
ਠੀਕ। ਠੀਕ ਹੈ ਜੀ। ਠੀਕ ਆ ਬਾਈ।
ਹਾਂਜੀ, ਤੁਸੀਂ ਗੱਲ ਕੀਤੀ ਹੈ ਜੀ ਮੰਡੀਆਂ ਦਾ ਜਾਂ ਸ਼ੋਰੂਮ ਦੁਕਾਨਦਾਰੀ ਵਾਲੀ ਗੱਲ ਕੀਤੀ ਹੈ ਜੀ, ਇਹਦੇ ਵਿੱਚ ਨਾ ਅਸਲ 'ਚ ਜੀ ਦੁਨੀਆਦਾਰੀ ਵੈਸੇ ਹੀ ਲੋਕ ਸਿਆਣੇ ਹੋ ਗਏ ਨੇ, ਹੁਣ ਲੋਕ ਵੀ ਚਾਹੁੰਦੇ ਨੇ ਜੀ ਇੱਕ ਆਪਾਂ ਜਗ੍ਹਾ ਤੋਂ ਟਿਕਾਣੇ ਤੋਂ ਕੋਈ ਚੀਜ਼ ਖਰੀਦੀਏ ਜਿਹਦੇ ਵਿੱਚ ਕਿ ਸਾਨੂੰ ਕੋਈ ਬੈਨੀਫਿਟ ਮਿਲੇ।
ਇਹ ਮਤਲਬ ਹਾਂਜੀ ਹਾਂਜੀ, ਸਹੀ
ਜਿਵੇਂ ਮੰਡੀ ਦੇ ਵਿੱਚ ਕੋਈ ਟਰੈਕਟਰ ਸੇਲ ਕਰ ਜਾਂਦਾ, ਉਹਨੇ ਹਫ਼ਤੇ ਦੇ ਬਾਅਦ ਵਿੱਚ ਮਿਲਣਾ ਹੁੰਦਾ, ਤਾਂ ਉਹ ਕੋਈ ਜ਼ਿਆਦਾ ਬਾਹਲਾ ਕੋਈ ਵੀ ਕੋਈ ਦਿੱਕਤ ਆਉਂਦੀ ਹੈ ਤਾਂ ਉਹਦੇ 'ਚ ਕੋਈ ਗੱਲ ਨਿਬੜਦੀ ਨਹੀਂ।
ਬੈਨੀਫਿਟ।
ਹੁਣ ਜੇ ਕੋਈ ਟਿਕਾਣੇ ਤੋਂ ਆਪਾਂ ਜਿਵੇਂ ਚੀਜ਼ ਲੈਂਦੇ ਹਾਂ ਤਾਂ ਜੀ ਉਹਦੇ ਵਿੱਚ ਇੱਕ ਇਹ ਹੁੰਦਾ ਚਲੋ ਆਪਾਂ ਕੋਈ ਚੀਜ਼ ਚਲਾ ਕੇ ਦੇਖ ਲਈ, ਉਸ ਤੋਂ ਬਾਅਦ ਅਗਲੇ ਨੂੰ ਚਲੋ ਕਹਿ ਵੀ ਦਿੰਦੇ ਹਾਂ ਜੀ ਤੁਸੀਂ ਇੱਕ ਦੋ ਦਿਨ ਤੱਕ ਤੁਸੀਂ ਆਪਦੀ ਗਾਰੰਟੀ ਚੈੱਕ ਕਰ ਲਓ, ਜੇ ਕੋਈ ਦਿੱਕਤ ਆਉਂਦੀ ਆ, ਪ੍ਰੋਬਲਮ ਆਉਂਦੀ ਆ 2-3 ਦਿਨ ਤੱਕ ਤਾਂ ਅਸੀਂ ਉਹਦੇ ਦੇਣਦਾਰ।
ਠੀਕ ਹੈ, ਠੀਕ ਹੈ ਜੀ, ਸਹੀ ਦੇਣਦਾਰ ਬੈਠੇ ਆ ਬਈ। ਜਿਵੇਂ ਆਪਣਾ ਟਰੈਕਟਰ ਜਿਵੇਂ ਕੋਈ ਵੀ ਗਾਹਕ ਮੰਨ ਕੇ ਪਸੰਦ ਕਰ ਲੈਂਦਾ ਗਾ, ਹਨਾ, ਤੇ ਉਹਨੂੰ ਮਤਲਬ ਕੀ ਗਾਰੰਟੀ ਕਰਦੇ ਆ ਆਪਾਂ ਮਤਲਬ ਟਰੈਕਟਰ ਦੀ, ਮਤਲਬ ਵੀ ਜਾਂ ਤਾਂ ਇੱਕ ਮੌਕੇ ਤੇ ਹੀ ਵੇਖ ਲਓ, ਇੱਕ ਕਹਿ ਦਿੰਦੇ ਆਪਾਂ ਵੀ ਹੁਣ ਦੇਖ ਲਓ ਬਈ, ਹਨਾ।
ਹੂੰ ਹੂੰ ਨਹੀਂ ਦੇਖੋ, ਫਸਟ ਚੀਜ਼ ਇਹ ਹੈ ਜੀ, ਦੇਖੋ ਕਹਿਣ ਨੂੰ ਬਹੁਤ ਮਾਰਕੀਟ ਦੇ ਵਿੱਚ ਲੋਕ ਅੱਜ ਕੱਲ੍ਹ ਕਹੀ ਜਾਂਦੇ ਨੇ ਜੀ ਇੱਦਾਂ ਇੱਦਾਂ। ਦੇਖੋ ਫਸਟ ਚੀਜ਼ ਇਹ ਆ ਵੀ ਚੀਜ਼ ਆਪਾਂ ਪੁਰਾਣੀ ਸੇਲ ਕਰਦੇ ਆ ਨਾ, ਠੀਕ ਹੈ ਜੀ।
ਠੀਕ ਹੈ ਜੀ।
ਉਹਦੇ ਵਿੱਚ ਦੇਖੋ ਇਹ ਕਹਿ ਵੀ ਫਸਟ ਵੀ ਚਲਾ ਕੇ ਦੇਖੋ, ਜੇ ਕੋਈ ਨਿੱਕੀ ਫਿਰ ਵੀ ਲੱਗਦੀ ਆ ਤਾਂ ਅਗਲੇ ਨੇ ਕਹਿਣਾ 1-2 ਦਿਨ ਦਾ ਟਾਈਮ ਦਿੰਦੇ ਆ, ਜ਼ਿਆਦਾ ਨਹੀਂ ਜੀ ਅਸੀਂ ਕਹਿ ਦਈਏ ਤੁਹਾਨੂੰ ਇੰਨੇ ਟਾਈਮ ਦਾ ਨਹੀਂ।
ਟਾਈਮ ਦਿੰਦੇ।
ਦੇਖੋ ਪੁਰਾਣੀ ਚੀਜ਼ ਆ, ਤੁਸੀਂ 1-2 ਦਿਨ ਤੱਕ ਚੈੱਕ ਕਰੋ, ਬੰਦੇ ਨੇ ਪੈਸੇ ਲਾਉਣੇ ਨੇ, 1-2 ਦਿਨ ਚੈੱਕ ਕਰੋ, 2 ਦਿਨ ਤੱਕ ਨਹੀਂ ਪਸੰਦ ਆਉਂਦਾ ਕੋਈ ਗੱਲ ਨਹੀਂ, ਅਸੀਂ ਬੈਠੇ ਨੇ, ਪਸੰਦ ਆਉਂਦਾ ਤਾਂ ਵਾਪਸ ਛੱਡ ਜਾਓ, ਜੇ ਕੋਈ ਚੇਂਜ ਕਰਕੇ ਲੈਣਾ ਚੇਂਜ ਲੈ ਜਾਓ, ਜੇ ਪੈਸੇ ਵਾਪਸ ਲੈਣੇ ਪੈਸੇ ਵੀ ਵਾਪਸ ਕਰਦੇ ਹਾਂ, ਪਰ ਉਹ ਸਿਰਫ 2-3 ਦਿਨ ਦੀ ਗੱਲ ਜਿਹੜੀ ਪੁਰਾਣੀ ਚੀਜ਼ ਹੈ ਜੀ, ਉਹਦੇ ਵਿੱਚ ਨਹੀਂ ਵੜ ਕੇ ਵੇਖਿਆ।
ਠੀਕ ਹੈ ਜੀ। 2-3 ਦਿਨ, ਕਿਉਂਕਿ ਪੁਰਾਣੀ ਚੀਜ਼ ਹੈ ਨਾ ਜੀ।
ਬਾਕੀ ਜਿਹੜੀ ਆਰਸੀ ਵਗੈਰਾ ਦੀ ਹੈ ਤੇ ਦਾਗੀ ਵਗੈਰਾ ਟਰੈਕਟਰ ਦੀ ਆ, ਉਹਦੀ ਜ਼ਿੰਮੇਵਾਰੀ ਸਾਡੀ ਲੰਮੇ ਟਾਈਮ ਦੀ।
ਸਹੀ ਗੱਲ। ਠੀਕ ਹੈ ਜੀ, ਮਤਲਬ ਉਹ ਚੀਜ਼ ਗਾਰੰਟੀ ਹੁੰਦੀ ਹੈ, ਮਤਲਬ ਜਿਵੇਂ ਕਾਗਜ਼ ਵਗੈਰਾ, ਮਤਲਬ ਤੁਹਾਨੂੰ ਮੰਨ ਕੇ ਚੱਲੋ ਜਿਵੇਂ ਆਪਾਂ ਕਹਿ ਦਈਏ ਵੀ ਗਾਹਕ ਆ, ਜਿਵੇਂ ਅੱਜ ਕੱਲ੍ਹ ਲੋਨ ਦਾ ਵੀ ਟ੍ਰੈਂਡ ਹੈਗਾ, ਉਹ ਲੋਨ ਵਗੈਰਾ ਵੀ ਬਈ ਇੱਥੇ ਹੀ ਹੋ ਜਾਂਦਾ ਸਾਰਾ ਕੁਝ।
ਹਾਂਜੀ, ਸਾਰੀ ਸੁਵਿਧਾ ਜੀ ਲੋਨ ਵਗੈਰਾ ਦੀ ਸਭ ਕੁਝ ਅਸੀਂ ਕਰਵਾ ਕੇ ਦਿੰਦੇ ਨੇ ਤੇ ਪੂਰੇ ਜਾਂਚ ਪੜਤਾਲ ਨਾਲ ਜਮਾਂ ਕਲੀਅਰ ਕਰਕੇ ਦਿੰਦੇ ਆ ਵੀ ਇੰਨਾ ਤੁਹਾਡਾ ਫਾਈਲ ਖਰਚਾ ਇੱਦਾਂ ਇੱਦਾਂ ਕਲੀਅਰ ਕਰਕੇ ਦਿੰਦੇ, ਕੋਈ ਦਿੱਕਤ
ਠੀਕ ਹੈ ਜੀ। ਵੀ ਮਤਲਬ ਬਾਅਦ ਦੇ ਵਿੱਚ ਨਹੀਂ ਜਦੋਂ ਲੋਨ ਹੋ ਜਾਂਦਾ ਆਪਾਂ ਨੂੰ ਕਹਿ ਦਈਏ ਵੀ 5000 ਵੱਧ ਪੈ ਗਿਆ ਜਾਂ ਘੱਟ ਪੈ ਗਿਆ, ਉਹ ਚੀਜ਼ ਨਹੀਂ ਗੀ ਬਾਈ, ਜੋ ਪਹਿਲਾਂ ਹੋਊਗਾ ਦੱਸ ਕੇ ਹੋ ਜਾਊਗਾ, ਹਨਾ।
ਚੀਜ਼ ਨਹੀਂ ਆਊ, ਇਹ ਇਸ਼ੂ ਨਹੀਂ ਬਣੂਗਾ, ਇਹ ਚੀਜ਼ ਕਲੀਅਰ ਆਊ।
ਦੇਖੋ ਵੀ ਬਾਕੀ ਆਪਾਂ ਟਰੈਕਟਰਾਂ ਦੀ ਵੀਡੀਓ ਆਪਾਂ ਤੁਹਾਨੂੰ ਵਿੱਚ ਦਿਖਾਈ ਆ ਸਾਰੀ, ਤੇ ਬਾਈਆਂ ਦਾ ਵੀ ਸੁਵਿਧਾ ਫੁੱਲ ਆ। ਬਾਕੀ ਜੇ ਕਿਸੇ ਨੇ ਟਰੈਕਟਰ ਲੈਣਾ ਵੀ ਹੈ ਬਾਈਆਂ ਦਾ ਤਾਂ ਇੱਥੇ ਚਲਾ ਕੇ ਦੇਖੋ, ਜਾਂ ਕੁਝ ਵੀ 1-2 ਦਿਨਾਂ ਤੱਕ ਹੁੰਦਾ, ਕਿਉਂਕਿ ਪੁਰਾਣੀ ਚੀਜ਼ ਲੈ ਰਹੇ ਆ, ਇਹਦੇ ਵਿੱਚ ਕੋਈ ਮਾਰਕਾ ਤਾਂ ਹੈ ਨਹੀਂ ਵੀ 5 ਸਾਲਾਂ ਦੀ ਗਾਰੰਟੀ ਜਾਂ 10 ਸਾਲਾਂ ਦੀ ਗਾਰੰਟੀ ਹੈ, ਕਿਉਂਕਿ ਅੰਦਰ ਕਿਸੇ ਨੇ ਨਹੀਂ ਵੜ ਕੇ ਵੇਖਿਆ ਬਾਈ।
ਪੁਰਾਣੀ ਚੀਜ਼ ਦੇਖੋ, ਬੋਲਣ ਨਾਲ ਕੁਝ ਮਰਜ਼ੀ ਮਾਰਕੀਟ 'ਚ ਕਹਿ ਲਓ, ਕਿਸੇ ਨੂੰ ਗੁੰਮਰਾਹ ਕਰਨਾ ਬਹੁਤ ਗਲਤ ਗੱਲ ਹੈ।
ਸਹੀ ਹੈ, ਸਹੀ ਗੱਲ ਹੈ,
ਪਰ ਕੀ ਆ, ਇਹ ਬੰਦੇ ਨੇ ਪੈਸੇ ਲਾਉਣੇ ਆ ਤਾਂ ਉਹਨੂੰ ਕੋਈ 2-3 ਦਿਨ ਤੱਕ ਮੁੱਲ ਮਿਲ ਜੇ।
ਗਲਤ ਗੱਲ ਹੈ।
ਜਿਹੜਾ ਦੇਖੋ ਜ਼ਿੰਦਗੀ ਭਰ ਵਿਸ਼ਵਾਸ ਵੀ ਦੁਕਾਨਦਾਰੀ ਹੈ ਦੇਖੋ ਜੀ, ਦੁਕਾਨਦਾਰੀ ਵਿਸ਼ਵਾਸ ਤੇ ਚੱਲਦੀ ਆ।
ਬਾਕੀ ਬਈ ਵਿਸ਼ਵਾਸ ਵੀ ਬਣ ਜਾਂਦਾ ਫਿਰ। ਹਾਂ, ਵਿਸ਼ਵਾਸ ਤੇ ਚੱਲਦੀ ਹੈ।
ਅੱਜ ਕੱਲ੍ਹ ਲੋਕ ਵੀ ਮੰਡੀਆਂ ਨਾਲੋਂ ਜ਼ਿਆਦਾ ਮੈਨੂੰ ਲੱਗਦਾ ਅਸੀਂ ਬਹੁਤ ਵਧੀਆ ਸੇਲ ਹੋ ਰਿਹਾ ਸਾਡੇ ਇੱਥੇ, ਦੁਕਾਨਦਾਰੀ ਲੋਕ ਯਕੀਨ ਕਰਦੇ ਆ।
ਸਹੀ ਗੱਲ ਹੈ, ਸਹੀ ਗੱਲ। ਕਿਉਂਕਿ ਐ ਨਾ ਵੇਖੋ, ਮੰਡੀਆਂ ਵੀ ਇੱਕ ਅਲੱਗ ਟ੍ਰੈਂਡ ਆ ਵੀ ਉੱਥੋਂ ਚੀਜ਼ ਦੇਖ ਲਈ। ਹੁਣ ਇੱਥੇ ਤੁਹਾਡੇ ਕੋਲੇ ਆਊਗਾ ਕੋਈ ਤੇ ਕੱਲ ਨੂੰ ਤੁਹਾਡੇ ਕੋਲੇ ਇੱਥੇ ਆ ਕੇ ਖੜ ਵੀ ਜਾਊਗਾ ਅਗਲਾ, ਬਈ ਯਾਰ ਆਹ ਚੀਜ਼ ਨਹੀਂ ਇੱਥੇ ਆਹ ਕਰਵਾ ਦਿਓ, ਹਨਾ। ਬਾਕੀ ਬਾਈ ਦੇਖੋ, ਵੀਡੀਓ ਆਪਣੀ ਲਾਈਕ ਸ਼ੇਅਰ ਜ਼ਰੂਰ ਕਰਿਆ ਕਰੋ ਤੇ ਬਾਕੀ ਬਾਈ ਦਾ ਐਡਰੈਸ ਆਪਾਂ ਵਿੱਚ ਨੰਬਰ ਪਾ ਦਾਂਗੇ ਬਾਈ ਨੂੰ ਜਦੋਂ ਮਰਜ਼ੀ, ਪਰ ਜ਼ਿਆਦਾਤਰ ਰਿਕੁਐਸਟ ਆ ਵੀ 9 ਤੋਂ ਲੈ ਕੇ 5 ਵਜੇ ਤੱਕ ਹੀ ਫੋਨ ਕਰਿਆ ਕਰੋ, ਕਿਉਂਕਿ ਅਗਲੇ ਦਾ ਹਰ ਇੱਕ ਦਾ ਪਰਿਵਾਰ ਹੁੰਦਾ, ਟਾਈਮ ਦੇਣਾ ਹੁੰਦਾ ਬਈ, ਸਾਰੀ ਦਿਹਾੜੀ ਬੰਦਾ ਦੁਕਾਨਦਾਰੀ ਤੱਕ ਤਾਂ ਰਹਿੰਦਾ ਨਹੀਂ ਅਸੀਂ ਤਾਂ, ਹਨਾ। ਤੇ ਬਾਕੀ ਬਾਈ ਜੋ ਵੀ ਹੋਇਆ ਕਮੈਂਟ ਕਰਕੇ ਜ਼ਰੂਰ ਪੁੱਛਿਓ ਆਪਾਂ ਨੂੰ।
ਹਾਂ, ਇਹ ਪੁਰਾਣੇ ਟਰੈਕਟਰ ਦੀ ਕਟਿੰਗ ਵਗੈਰਾ ਵੀ ਹੋ ਜਾਂਦੀ।
ਹਾਂ, ਪਲੱਸ ਬਾਈ ਕਹਿੰਦਾ ਜੇ ਕੋਈ ਮੰਨ ਕੇ ਚਲੋ ਪੁਰਾਣਾ ਟਰੈਕਟਰ ਲਿਜਾਣਾ ਤੇ ਕੋਈ ਪੁਰਾਣਾ ਅਗਲੇ ਕੋਲੇ ਹੈਗਾ ਤਾਂ ਜੋ ਮਾਰਕੀਟ ਦੇ ਰੇਟ ਦੇ ਹਿਸਾਬ ਨਾਲ ਰੇਟ ਹੋਊਗਾ, ਚਲਾ ਕੇ ਚੈੱਕ ਕਰਕੇ ਤੇ ਉਹ ਰੇਟ ਵਿੱਚ ਆਪਾਂ ਕਟਿੰਗ ਵੀ ਕਰ ਲਾਂਗੇ। ਠੀਕ ਆ ਬਾਈ।